ਸਿਵਲ ਡਿਫੈਂਸ ਵੱਲੋਂ ਕੈਂਪ ਲਗਾਏ ਗਏ ਨੇ ਕੁਦਰਤੀ ਆਫਤਾਂ ਨੂੰ ਲੈ ਕੇ, ਤੇ ਕੀ ਕਹਿਣਾ ਚਾਹੋਗੇ?
ਸਰ, ਇਹ ਕੈਂਪ ਹੈ ਜੀ ਜਿਹੜਾ ਭਾਰਤ ਸਰਕਾਰ ਦੇ ਗ੍ਰਹਿ ਵਿਭਾਗ ਵੱਲੋਂ ਜਿਹੜਾ ਸੱਤ ਦਿਨ ਦਾ ਟ੍ਰੇਨਿੰਗ ਪ੍ਰੋਗਰਾਮ ਜਿਹੜਾ ਚਲਾਇਆ ਜਾ ਰਿਹਾ, ਜਿਸ ਦਾ ਨਾਮ ਹੈ Training and Capacity Building of Civil Defence, ਜਿਹਦਾ ਪਹਿਲਾ ਪੜਾ ਪੜਾਅ ਅਸੀਂ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਮੋਗਾ ਰੋਡ ਫਿਰੋਜ਼ਪੁਰ ਵਿਖੇ ਕੀਤਾ ਸੀ। ਉੱਥੇ ਸਾਡੇ ਕੋਲੇ ਸੱਤ ਦਿਨ ਦੇ ਕੈਂਪ ਵਿੱਚ ਦੋ ਸੌ ਸੱਠ ਸਿੱਖਿਆਰਥੀਆਂ ਨੇ ਭਾਗ ਲਿਆ। ਹੁਣ ਇਹ ਦੂਸਰਾ ਕੈਂਪ ਜੋ ਸ਼ਹੀਦ ਭਗਤ ਸਿੰਘ ਕਾਲਜ ਆਫ ਨਰਸਿੰਗ ਸੋਢੇਵਾਲਾ ਵਿਖੇ ਸੌ ਟ੍ਰੇਨਿੰਗਸ ਦਾ ਲਗਾਇਆ ਜਾ ਰਿਹਾ, ਜਿਸ ਵਿੱਚ ਵੱਖ-ਵੱਖ ਡਿਜ਼ਾਸਟਰ ਦੇ ਸੰਬੰਧੀ, ਫਸਟ ਏਡ ਸੰਬੰਧੀ ਤੇ ਐਮਰਜੈਂਸੀ ਦੇ ਸੰਬੰਧੀ ਵੱਖ-ਵੱਖ ਟੀਮਾਂ ਵੱਲੋਂ ਭਾਗ ਲਿਆ ਜਾ ਰਿਹਾ ਤੇ ਸਿੱਖਿਆਰਥੀਆਂ ਨੂੰ ਸਿਖਲਾਈ ਦਿੱਤੀ ਜਾ ਰਹੀ ਹੈ।
ਸਰ, ਕਿੰਨੀਆਂ ਟੀਮਾਂ ਨੇ ਭਾਗ ਲਿੱਤਾ?
ਸਰ, ਟੀਮਾਂ ਦੇ ਇਹਦੇ ਵਿੱਚ ਦਿਨ ਵਾਈਜ਼ ਸਾਡਾ ਪ੍ਰੋਗਰਾਮ ਬਣਿਆ ਹੋਇਆ ਜੀ। ਕੱਲ੍ਹ ਜਿਵੇਂ ਇੱਕ ਸਾਡਾ ਕੱਲ੍ਹ ਇਨੋਗ੍ਰੇਸ਼ਨ ਸੀ, ਉਦਘਾਟਨ ਕੀਤਾ ਗਿਆ ਜੀ, ਜਿਹਦੇ ਵਿੱਚ ਇਹਨਾਂ ਨੂੰ ਪਹਿਲੇ ਦਿਨ ਸਿਵਲ ਡਿਫੈਂਸ ਦੀ ਬਣਤਰ ਅਤੇ ਸਿਵਲ ਡਿਫੈਂਸ ਦੇ ਇਤਿਹਾਸ ਬਾਰੇ ਦੱਸਿਆ ਗਿਆ। ਅੱਜ ਦੂਸਰਾ ਦਿਨ ਸੀ। ਅੱਜ ਸ਼ਹਿਰ ਦੀ ਇੱਥੇ ਆਪਣੇ ਕੋਲੇ ਫਾਇਰ ਬ੍ਰਿਗੇਡ ਵੱਲੋਂ ਅੱਜ ਦੂਸਰਾ ਦਿਨ ਉਹਨਾਂ ਵੱਲੋਂ ਇਹਨਾਂ ਨੂੰ ਪੜ੍ਹਾਇਆ ਗਿਆ, ਥਿਓਰੈਟੀਕਲ ਕਰਵਾਇਆ ਗਿਆ। ਪਲੱਸ ਨਾਲ ਦੀ ਨਾਲ ਹੀ ਜ਼ਿਲ੍ਹਾ ਆਪਣੇ ਫਿਰੋਜ਼ਪੁਰ ਦੇ ਸਾਈਬਰ ਕ੍ਰਾਈਮ ਵੱਲੋਂ ਇੰਸਪੈਕਟਰ ਸਾਹਿਬ ਵੱਲੋਂ ਇਹਨਾਂ ਨੂੰ ਸਾਈਬਰ ਸੰਬੰਧੀ ਵੀ ਅੱਜ ਅਵੇਅਰਨੈਸ ਦਿੱਤੀ ਗਈ ਹੈ ਜੀ।
ਜਿਹੜੇ ਫਾਇਰ ਬ੍ਰਿਗੇਡ ਵੱਲੋਂ ਜੋ ਕੁਦਰਤੀ ਆਫਤਾਂ ਨੂੰ ਲੈ ਕੇ ਕੀ ਕੀ ਇਵੈਂਟਸ ਦੱਸੇ ਗਏ?
ਦੇਖੋ, ਫਾਇਰ ਦੇ ਸੰਬੰਧੀ ਜਿਵੇਂ ਆਪਾਂ ਜਾਣਦੇ ਹਾਂ ਕਿ ਆਪਰੇਸ਼ਨ ਸਿੰਦੂਰ ਦੇ ਟਾਈਮ ਆਪਣੇ ਫਿਰੋਜ਼ਪੁਰ ਦੇ ਨੇੜੇ ਪਿੰਡ ਖਾਈ ਫੇਮੇਕੀ ਵਿਖੇ ਇੱਕ ਡਰੋਨ ਡਿੱਗਿਆ ਸੀ ਤੇ ਘਰ ਦੇ ਵਿੱਚ ਅੱਗ ਲੱਗ ਗਈ ਸੀ ਤੇ ਉਹ ਜੀਆਂ ਦਾ ਵੀ ਉੱਥੇ ਜਾਨੀ ਮਾਲੀ ਨੁਕਸਾਨ ਹੋਇਆ। ਇਹਦੇ ਸੰਬੰਧ ਵਿੱਚ ਵੀ ਇਹੋ ਜਿਹੇ ਡਿਜ਼ਾਸਟਰ ਦੇ ਟਾਈਮ ਦੇ ਵਿੱਚ ਆਪਾਂ ਨੂੰ ਅੱਗ ਤੋਂ ਆਪਦੇ ਆਪ ਨੂੰ ਕਿਵੇਂ ਬਚਾਅ ਕਰਨਾ, ਜਿਵੇਂ ਕਿ ਫਾਇਰ ਐਕਸਟਿੰਗੁਇਸ਼ਰ ਨੇ, ਉਹਨਾਂ ਨੂੰ ਅੱਗ ਵੀ ਕਈ ਤਰ੍ਹਾਂ ਦੀ ਹੁੰਦੀ ਹੈ ਜੀ, ਅੱਗ ਨੂੰ ਬੁ- ਬੁਝਾਉਣ ਦੇ ਵੀ ਵੱਖਰੇ ਵੱਖਰੇ ਫਾਇਰ ਐਕਸਟਿੰਗੁਇਸ਼ਰ ਨੇ, ਉਹਨਾਂ ਬਾਰੇ ਇਹਨਾਂ ਸਾਰਿਆਂ ਨੂੰ ਸਿਖਲਾਈ ਦਿੱਤੀ ਜਾਊਗੀ, ਜਿਹਦੇ ਬਾਰੇ ਪੜ੍ਹਾਇਆ ਗਿਆ। ਕੱਲ੍ਹ ਇਹਨਾਂ ਦਾ ਫਾਇਰ ਡਿਪਾਰਟਮੈਂਟ ਵੱਲੋਂ ਪ੍ਰੈਕਟੀਕਲ ਹੈ, ਜਿਹਦੇ ਵਿੱਚ ਇਹ ਟ੍ਰੇਨਿੰਗਸ ਖੁਦ ਉਹਨਾਂ ਨੂੰ ਆਪਰੇਟ ਕਰਨਗੇ ਤੇ ਉਹਦੇ ਸੰਬੰਧ ਵਿੱਚ ਜਾਣਕਾਰੀ ਇਕੱਠੀ ਕਰਨਗੇ।
ਕੀ ਰਿਸਪੌਂਸ ਮਿਲ ਰਿਹਾ ਜੀ ਇਹ?
ਰਿਸਪੌਂਸ ਬਹੁਤ ਜ਼ਿਆਦਾ ਜੀ। ਤੁਸੀਂ ਦੇਖ ਰਹੇ ਹੋ ਕਿ ਟ੍ਰੇਨਿੰਗਸ ਦੇ ਵਿੱਚ ਬੱਚੇ ਵੀ ਨੇ, ਸਿਵਲੀਅਨਸ ਵੀ ਨੇ, ਸਿਵਲ ਡਿਫੈਂਸ ਦੇ ਵਾਰਡਨ ਸਾਹਿਬਾਨ ਵੀ ਨੇ, ਕੁਝ ਬਿਜ਼ਨਸਮੈਨ ਵੀ ਨੇ। ਉਹਨਾਂ ਵੱਲੋਂ ਉਹਨਾਂ ਵਿੱਚ ਪੂਰਾ ਉਤਸ਼ਾਹ ਹੈ ਜੀ। ਜਿਵੇਂ ਸਾਡਾ ਜਿਹੜਾ ਦੋ ਸੌ ਸੱਠ ਟ੍ਰੇਨਿੰਗਸ ਦਾ ਪਹਿਲਾ ਬੈਚ ਸੀ, ਜਿਹੜਾ ਸਾਡਾ ਸੱਤ ਦਿਨ ਦਾ ਪ੍ਰੋਗਰਾਮ ਬਹੁਤ ਹੀ ਸਫਲ ਰਿਹਾ। ਹੁਣ ਵੀ ਸਾਨੂੰ ਆਪਦਾ ਰਜਿਸਟ੍ਰੇਸ਼ਨ ਪ੍ਰੋਸੈਸ ਵੀ ਕਲੋਜ਼ ਕਰਕੇ ਬਾਹਰ ਲਿਖਣਾ ਲਾਉਣਾ ਪਿਆ, ਕਿਉਂਕਿ ਇੰਨਾ ਜ਼ਿਆਦਾ ਉਤਸ਼ਾਹ ਸੀ, ਕਿਉਂਕਿ ਸਾਡੇ ਕੋਲ ਸੀਟਾਂ ਲਿਮਟਿਡ ਸੀ।
ਯੂਥ ਨੂੰ ਕੀ ਕਹਿਣਾ ਚਾਹੋਗੇ ਸਰ?
ਯੂਥ ਨੂੰ ਇਹੀ ਹੈ ਜੀ, ਆਪਾਂ ਜਿਵੇਂ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਸੋਸ਼ਲ ਮੀਡੀਆ ਦਾ ਯੁੱਗ ਚੱਲ ਰਿਹਾ ਤੇ ਆਪਾਂ ਆਪਣੇ ਆਪ ਨੂੰ ਉਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਦੂਰ ਕਰਦੇ ਹੋਏ ਇਹਦੇ ਸੰਬੰਧ ਵੀ ਵੀ ਇਹੋ ਜਿਹੇ ਟ੍ਰੇਨਿੰਗ ਪ੍ਰੋਗਰਾਮਾਂ ਵਿੱਚ ਭਾਗ ਲਈਏ ਤੇ ਆਪਦੇ ਆਪ ਨੂੰ ਇਹਦੇ ਸੰਬੰਧ ਵਿੱਚ ਅਵੇਅਰ ਰੱਖੀਏ ਤੇ ਜਾਗਰੂਕ ਰੱਖੀਏ।
ਸਰ, ਸਿਵਲ ਡਿਫੈਂਸ 'ਚ ਤੁਸੀਂ ਕੈਂਪ ਤੇ ਆਏ ਹੋ ਵੀ ਰਿਟਾਇਰ ਤੁਸੀਂ ਪ੍ਰਿੰਸੀਪਲ ਹੋ, ਇਸ ਉਮਰ ਦੇ ਵਿੱਚ ਕੀ ਜਜ਼ਬਾ, ਅ, ਕੀ ਕਹਿਣਾ ਚਾਹੋਗੇ?
ਇਸ ਉਮਰ ਦੇ ਵਿੱਚ ਤੁਸੀਂ ਪੁਰਾਣੀਆਂ ਯਾਦਾਂ ਤਾਜ਼ਾ ਕਰਵਾ ਦਿੱਤੀਆਂ। ਉੱਨੀ ਸੌ ਪੈਂਹਠ ਦੇ ਵਿੱਚ ਮੈਂ ਪ੍ਰਾਇਮਰੀ ਸਕੂਲ 'ਚ ਪੜ੍ਹਦਾ ਸੀ, ਜਦੋਂ ਜਹਾਜ਼ਾਂ ਦੇ ਸਾਇਰਨ ਵੱਜਦੇ ਸੀ।
ਸਕੂਲ ਦੇ ਵਿੱਚ ਮੋਰਚਾ ਖੱਟਿਆ ਹੁੰਦਾ ਸੀ। ਅਸੀਂ ਦੌੜ ਕੇ ਮੋਰਚੇ 'ਚ ਵੜ ਜਾਂਦੇ ਸੀ, ਫਿਰ ਕਲਾਸਾਂ ਲਾ ਲੈਂਦੇ ਸੀ। ਉੱਨੀ ਸੌ ਪੈਂਹਠ ਦੇ ਵਿੱਚ ਲਾਲ ਬਹਾਦਰ ਸ਼ਾਸਤਰੀ ਸਾਡੇ ਪ੍ਰਾਈਮ ਮਿਨਿਸਟਰ ਹੁੰਦੇ ਸੀ। ਉਹਨਾਂ ਨੇ ਕਿਹਾ, ਦੇਸ਼ ਨੂੰ ਪੈਸੇ ਦੀ ਬੜੀ ਲੋੜ ਏ, ਜੰਗਾਂ ਦੋ ਬਾਹਠ ਤੇ ਪੈਂਹਠ ਦੀਆਂ ਸਾਡੇ ਤੇ ਆ ਗਈਆਂ, ਮਦਦ ਕਰੋ। ਜੈਸੀ ਰਾਜਾ ਤੈਸੀ ਪਰਜਾ। ਉਸ ਟਾਈਮ ਸਾਡੀਆਂ ਜਿਹੜੀਆਂ ਮਾਤਾਵਾਂ ਸੀ, ਬੀਬੀਆਂ ਭੈਣਾਂ ਸੀ, ਇਹਨਾਂ ਨੇ ਆਪਦਾ ਸੋਨਾ ਲਾਹ ਕੇ ਡੀਸੀ ਦਫ਼ਤਰ ਜਮ੍ਹਾਂ ਕਰਾਤਾ ਸੀ। ਅੱਜ ਮੈਂ ਉਸ ਵਕਤ ਨੂੰ ਯਾਦ ਕਰਦਾ, ਇਹ ਦੇਸ਼ ਪਿਆਰ ਦਾ ਜਜ਼ਬਾ ਜਿਹੜਾ ਹੈ ਸਾਡੇ 'ਚ ਹੌਲੀ ਹੌਲੀ ਮੱਠਾ ਹੁੰਦਾ ਗਿਆ ਹੈ। ਉੱਨੀ ਸੌ ਬਹੱਤਰ ਦੇ ਵਿੱਚ ਮੈਂ ਮਨੋਹਰ ਲਾਲ ਸਕੂਲ ਪੜ੍ਹਦਾ ਸੀ। ਉਦੋਂ ਸਿਵਲ ਡਿਫੈਂਸ ਦਾ ਕੈਂਪ ਲੱਗਾ ਸੀ ਇੱਕ ਮਹੀਨੇ ਦਾ, ਉਹ ਕੈਂਪ ਲਾਇਆ ਸੀ। ਉਸ ਤੋਂ ਬਾਅਦ ਲਗਭਗ ਅਠਾਈ ਸਾਲ ਉਹ ਤੇ ਪੱਚੀ ਸਾਲ ਆ, ਤਰਵੰਜਾ ਸਾਲ ਮੈਂ ਨਹੀਂ ਵੇਖਿਆ ਸਿਵਲ ਡਿਫੈਂਸ ਦਾ ਕੋਈ ਕੈਂਪ ਲੱਗਾ ਹੋਵੇ। ਪਰ ਫਿਰ ਵੀ ਸਾਡਾ ਹੋਮ ਡਿਪਾਰਟਮੈਂਟ ਜਿਹੜਾ ਹੈ, ਦੇਰ ਆਏ ਦਰੁਸਤ ਆਏ, ਇਹ ਖਰਚਾ ਕਰਕੇ ਕਾਫੀ ਇੰਡੀਆ ਲੈਵਲ ਦੇ ਉੱਤੇ ਇਹ ਪ੍ਰੋਗਰਾਮ ਚੱਲ ਰਿਹਾ ਹੈ ਤੇ ਸਾਨੂੰ ਲੋੜ ਏ, ਸਮੇਂ ਦੀ ਲੋੜ ਏ, ਕਿਉਂਕਿ ਗੁਆਂਢੀ ਦੇਸ਼ ਔਰ ਵਰਲਡ ਲੈਵਲ ਤੇ ਸਿਚੁਏਸ਼ਨਾਂ ਇਹੋ ਜਿਹੀਆਂ ਬਣ ਰਹੀਆਂ ਹੈ, ਦੁਬਾਰਾ ਜਿਹੜਾ ਹੈ ਇੱਕ ਦੂਜੇ ਦੇਸ਼ਾਂ ਤੇ ਕਬਜ਼ਾ ਕਰਨ ਦੀ ਨੀਤੀ ਚੱਲ ਰਹੀ ਹੈ। ਉਸ ਨੂੰ ਦੇਖਦਿਆਂ ਹੋਇਆਂ ਸਾਨੂੰ ਸਿਵਲ ਡਿਫੈਂਸ ਮਜ਼ਬੂਤ ਕਰਨੀ ਪੈਣੀ ਹੈ। ਜਦੋਂ ਉੱਨੀ ਸੌ ਬਹੱਤਰ ਦੀ ਤੇ ਉੱਨੀ ਸੌ ਪੈਂਹਠ ਦੀ ਲੜਾਈ ਹੋਈ ਸੀ, ਮੋਰਚਿਆਂ ਦੇ ਵਿੱਚ ਇਹਨਾਂ ਲੋਕਾਂ ਨੇ ਦੁੱਧ ਪਹੁੰਚਾਇਆ ਸੀ, ਰਾਸ਼ਨ ਪਹੁੰਚਾਇਆ ਸੀ, ਤੇ ਜੇ ਇਹਨਾਂ ਨੂੰ ਸਿਵਲ ਡਿਫੈਂਸ ਦੀ ਟਰੇਨਿੰਗ ਦੇ ਦਿੱਤੀ ਜਾਏ, ਇਹ ਔਖੇ ਸੌਖੇ ਹਥਿਆਰਾਂ ਨੂੰ ਵੀ ਹੱਥ ਪਾ ਲੈਣਗੇ, ਸੰਭਾਲ ਲੈਣਗੇ। ਇਸ ਕਰਕੇ ਇਹ ਸਿਵਲ ਡਿਫੈਂਸ ਦੀ ਜਿਹੜੀ ਟਰੇਨਿੰਗ ਹੈ ਹੋਮ ਡਿਪਾਰਟਮੈਂਟ ਵੱਲੋਂ, ਇਹ ਬਹੁਤ ਵਧੀਆ ਸ਼ਲਾਘਾਯੋਗ ਹੈ। ਬਾਕੀ ਇਹਨਾਂ ਦਾ ਪ੍ਰਬੰਧ ਬੜਾ ਵਧੀਆ ਹੈ, ਪ੍ਰੈਸ ਰਿਪੋਰਟਰ ਬੜਾ ਸੋਹਣਾ ਸਾਥ ਦੇ ਰਹੇ ਨੇ, ਚਾਹ ਪਾਣੀ ਦਾ ਪ੍ਰੋਗਰਾਮ ਵਧੀਆ ਹੈ, ਬੜਾ ਆਨੰਦ ਆ ਰਿਹਾ ਹੈ। ਬਚਪਨ ਜਿਹੜਾ ਹੈ ਉਹ ਤੁਸੀਂ ਦੁਬਾਰੇ ਚੇਤਾ ਕਰਾਤਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।